ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਇਸ ਨੌਵਾਂ ਮਹਾਨ ਸੰਤ ਸੰਮੇਲਨ ਜੋ ਕਿ ਲੁਧਿਆਣੇ ਦੀ ਧਰਤੀ ਤੇ SATGURU RAVIDASS DHARAM SAMAJ ਸਰਤਸ ਪੰਜਾਬ ਪ੍ਰਧਾਨ ਆਨੰਦ ਕਿਸ਼ੋਰ ਜੀ ਅਤੇ ਉਹਨਾਂ ਦੀ ਸਮੁੱਚੀ ਪ੍ਰਬੰਧਕ ਟੀਮ ਵੱਲੋਂ ਆਪ ਸਮੂਹ ਸੰਗਤਾਂ ਦੇ ਨਾਲ ਹੋ ਰਿਹਾ ਹੈ। ਸੋ ਜਿੰਨੀ ਵੀ ਸੰਗਤ ਅੱਜ ਇਸ ਕੀਮਤੀ ਸਮੇਂ ਦੇ ਵਿੱਚ ਪਹੁੰਚੀ ਹੈ, ਪ੍ਰਧਾਨ ਆਨੰਦ ਕਿਸ਼ੋਰ ਜੀ ਅਤੇ ਉਹਨਾਂ ਦੀ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਜ਼ਿਲ੍ਹਾ ਪੱਧਰੀ ਜੋ ਨੌਵਾਂ ਮਹਾਨ ਸੰਤ ਸੰਮੇਲਨ ਹੈ ਉਸ ਵਿੱਚ ਪਹੁੰਚਣ ਤੇ ਪਿਆਰ ਅਤੇ ਸਤਿਕਾਰ ਭਰੀ ਜੈ ਗੁਰਦੇਵ ਜੀ, ਜੈ ਸੰਤਾਂ ਦੀ, ਜੈ ਵਾਲਮੀਕ ਜੀ। ਸੋ
ਉਹ ਨਹੀਂ ਚੱਲਾ, ਉਹ ਪਤਾ ਨਹੀਂ ਕਿੱਧਰ ਚਲਾ ਗਿਆ, ਕਹਿੰਦਾ ਕਰੀਮਪੁਰੀ ਆ ਰਿਹਾ।
ਸੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਸਾਧ ਸੰਗਤ ਜੀਓ ਕਿ ਅੱਜ ਦੇ ਇਸ ਨੌਵੇਂ ਮਹਾਨ ਸੰਤ ਸੰਮੇਲਨ ਦੇ ਵਿੱਚ ਪਿਆਰ ਦਾ ਸਬੂਤ ਦੇਣਾ ਹੈ। ਸੰਤ ਮਹਾਂਪੁਰਸ਼ ਜਿਸ ਵੇਲੇ ਆਉਣਗੇ, ਸਾਰੀਆਂ ਹੀ ਸੰਗਤਾਂ ਨੇ ਬੜੀ ਨਿਮਰਤਾ, ਸ਼ਰਧਾ ਅਤੇ ਸਤਿਕਾਰ ਦੇ ਨਾਲ ਵਾਰੋ ਵਾਰੀ ਨਤਮਸਤਕ ਹੋਣਾ ਹੈ ਔਰ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਸੰਭਾਲ ਕੇ ਰੱਖਣਾ ਹੈ, ਨਾਲ ਬਿਠਾਉਣਾ ਹੈ। ਆਪਣੇ ਸਮਾਨ ਦੀ ਜ਼ਿੰਮੇਵਾਰੀ ਤੁਸੀਂ ਆਪ ਚੱਕਣੀ ਹੈ ਔਰ ਜਿਹਨੇ ਵੀ ਚਾਹੇ ਵਹੀਕਲ ਹੋਵੇ ਚਾਹੇ ਗੱਡੀ, ਜਿਸ ਕਿਸੇ ਤੇ ਵੀ ਆਪਾਂ ਆਏ ਹੋ, ਆਪਣੇ ਉਸ ਗੱਡੀ ਨੂੰ, ਮੋਟਰਸਾਈਕਲ ਨੂੰ ਪ੍ਰੋਪਰ ਪਾਰਕਿੰਗ ਕਰਕੇ ਆਉਣਾ ਹੈ ਔਰ ਮਰਿਆਦਾ ਦੇ ਵਿੱਚ ਰਹਿ ਕੇ ਆਪਾਂ ਅੱਜ ਦੇ ਇਸ ਸੰਤ ਸੰਮੇਲਨ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਨੇ ਹਨ ਔਰ ਆਪਣੇ ਸਿਰ ਨੂੰ ਢੱਕ ਕੇ ਜ਼ਰੂਰ ਪੰਡਾਲ ਦੇ ਵਿੱਚ ਆਉਣਾ ਹੈ। ਔਰ ਜਿੱਥੇ ਜਿੱਥੇ ਵੀ ਸੇਵਾਦਾਰ ਸਾਡੇ ਖੜੇ ਹੋਏ ਹਨ, ਸੇਵਾਦਾਰਾਂ ਦੀ ਗੱਲ ਨੂੰ ਧਿਆਨ ਨਾਲ ਸੁਣ ਕੇ ਔਰ ਉਸ ਨੂੰ ਲਾਗੂ ਕਰਨਾ ਹੈ। ਇੰਨੀਆਂ ਹੀ ਬੇਨਤੀਆਂ ਨੂੰ ਪ੍ਰਵਾਨ ਕਰੋ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਰਵਿਦਾਸ ਸੇਵਾ ਮੋਹਿ ਰਾਖਿਓ, ਹਿਤ ਚਿਤ ਪੂਰਨ ਪ੍ਰੀਤ। ਚਲਤ ਹਲਤ ਬੈਠਤ ਉਠਤ, ਧਰਹੁ ਤੁਮਰੋ ਧਿਆਨ। ਰਵਿਦਾਸ ਤੂੰ ਮੋਹਿ ਮਨ ਵਸੈ, ਚਰਨ ਕਮਲ ਕੀ ਆਨ। ਮੂਰਖ ਮੁਖ ਕਮਾਨ ਹੈ, ਕਟੁਕ ਵਚਨ ਪਇਓ ਤੀਰ। ਸਾਂਚਰੀ ਮਾਰੇ ਕਾਨ ਮਹਿ, ਸਾਲੇ ਸਗਲ ਸਰੀਰ। ਰਵਿਦਾਸ ਮੂਰਖ ਸਮਝੈ ਨਾਹੀ ਬਿਨਾ ਵਿਚਾਰ। ਹਨੇ ਪਰਾਏ ਆਤਮਾ, ਜੀਵ ਲਿਆ ਤਰਵਾਰ। ਰਾਮ ਪ੍ਰੇਮ।